ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਨੂੰ ਇੱਕ ਕਵਿਤਾ ਸੁਣਾਉਣ ਜਾ ਰਹੀ ਹਾਂ ਸ੍ਰੀ gurugobindsinghji ਦੀ। ਜਦੋਂ ਮਾਛੀਵਾੜੇ ਦੇ ਜੰਗਲ ਵਿੱਚ ਗੁਰੂ ਸਾਹਿਬ ਸਾਰਾ ਸਰਬੰਸ ਵਾਰ ਕੇ ਉੱਥੇ ਆਰਾਮ ਕਰਦੇ ਨੇ ਤੇ ਉੱਥੋਂ ਦੇ ਪੰਛੀ ਜਿਹੜੇ ਆ ਉਹ ਰੌਲਾ ਪਾਉਂਦੇ ਨੇ, ਤਾਂ ਇੱਕ ਜਿਹੜੀ ਬੁਲਬੁਲ ਆ ਉਹ ਕੋਇਲ ਨੂੰ ਸਮਝਾਉਣਾ ਕਰਦੀ ਆ ਕਿ ਕਿਉਂਕਿ ਕੋਇਲ ਦਾ ਸੁਭਾਅ ਹੁੰਦਾ ਆ ਲਗਾਤਾਰ ਬੋਲੀ ਜਾਣਾ, ਬੋਲੀ ਜਾਣਾ, ਤਾਂ ਉਹ ਬੁਲਬੁਲ ਜਿਹੜੀ ਆ ਕੋਇਲ ਨੂੰ ਸਮਝਾਉਂਦੀ ਆ ਕਿ ਤੂੰ ਰੌਲਾ ਨਾ ਪਾ ਤੇ ਜੰਗਲ ਦਾ ਜਿਹੜਾ ਅੱਜ ਜੰਗਲ ਨੂੰ ਭਾਗ ਲੱਗੇ ਆ, ਵਾਹਿਗੁਰੂ ਸੱਚੇ ਪਾਤਸ਼ਾਹ ਆਪ ਅਕਾਲ ਪੁਰਖ ਜੰਗਲ ਵਿੱਚ ਸੁੱਤਾ ਪਿਆ ਆ, ਬੜੇ ਦਿਨਾਂ ਦਾ ਉਹ ਨੀਂਦਰ ਆਇਆ ਅਤੇ ਉਹਨੂੰ ਜਿਹੜੀ ਆ ਆਰਾਮ ਕਰਨ ਦੇ, ਤੂੰ ਰੌਲਾ ਨਾ ਪਾ। ਤੇ ਉਹਨੂੰ ਕਿਸ ਤਰ੍ਹਾਂ ਸਮਝਾਉਣਾ ਕਰਦੀ ਆ, ਆਓ ਆਪਾਂ ਇਸ ਕਵਿਤਾ ਵਿੱਚ ਸਰਵਣ ਕਰਦੇ ਹਾਂ ਜੀ। ਇੱਕ ਬੁਲਬੁਲ ਕਹਿੰਦੀ ਕੋਲੋਂ ਨੀ, ਤੁਸੀਂ ਹੌਲੀ ਹੌਲੀ ਬੋਲੋ ਨੀ। ਇੱਕ ਬੁਲਬੁਲ ਕਹਿੰਦੀ ਕੋਲੋਂ ਨੀ, ਤੁਸੀਂ ਹੌਲੀ ਹੌਲੀ ਬੋਲੋ ਨੀ। ਉਹਦੀ ਨੀਂਦ ਕਿਤੇ ਨਾ ਖੁੱਲ੍ਹ ਜਾਵੇ, ਉਹਦੀ ਨੀਂਦ ਕਿਤੇ ਨਾ ਖੁੱਲ੍ਹ ਜਾਵੇ, ਵਾਟਾਂ ਦਾ ਥੱਕਿਆ ਰਾਹੀ। ਉਹ ਜੰਗਲ ਦੇ ਵਿੱਚ ਸੁੱਤਾ ਪਿਆ ਨੀ ਮੇਰਾ ਬਾਜਾਂ ਵਾਲਾ ਮਾਹੀ। ਉਹ ਜੰਗਲ ਦੇ ਵਿੱਚ ਸੁੱਤਾ ਪਿਆ ਨੀ ਮੇਰਾ ਬਾਜਾਂ ਵਾਲਾ ਮਾਹੀ। ਅੱਜ ਨੀਲਾ ਘੋੜਾ ਨਹੀਂ ਦਿਸਦਾ ਤੇ ਕੱਪੜੇ ਲੀਰਾਂ ਲੀਰਾਂ ਨੇ। ਫੱਟ ਲਾ ਤੇ ਸੋਹਣੇ ਪਿੰਡੇ ਤੇ ਜੰਗਲਾਂ ਦੇ ਮਲੇ ਕਰੀਰਾਂ ਨੇ। ਕੰਡਿਆਂ ਨੇ ਲਹੂ ਲੁਹਾਨ ਕਰੇ, ਕੰਡਿਆਂ ਨੇ ਲਹੂ ਲੁਹਾਨ ਕਰੇ, ਪੈਰਾਂ ਚੋਂ ਜੁੱਤੀ ਲਾਹੀ। ਉਹ ਜੰਗਲ ਦੇ ਵਿੱਚ ਸੁੱਤਾ ਪਿਆ ਨੀ ਮੇਰਾ ਬਾਜਾਂ ਵਾਲਾ ਮਾਹੀ। ਉਹ ਜੰਗਲ ਦੇ ਵਿੱਚ ਸੁੱਤਾ ਪਿਆ ਨੀ ਮੇਰਾ ਬਾਜਾਂ ਵਾਲਾ ਮਾਹੀ। ਪੁੱਤਰ ਵੀ ਕੌਮ ਲਈ ਵਾਰ ਦਿੱਤੇ, ਉਸ ਮਾਂ ਗੁਜਰੀ ਦੇ ਜਾਏ ਨੇ।
ਰੱਖਿਆ ਕੀਤੀ ਮਜ਼ਲੂਮਾਂ ਦੀ, ਖੁਦ ਪਿਤਾ ਸ਼ਹੀਦ ਕਰਾਏ ਨੇ। ਨਹੀਂ ਦੁੱਖ ਪਰਿਵਾਰ ਵਿਛੋੜੇ ਦਾ, ਨਹੀਂ ਦੁੱਖ ਪਰਿਵਾਰ ਵਿਛੋੜੇ ਦਾ, ਮੁਖੜੇ ਤੇ ਲੂੰ ਲਾਹੀ। ਉਹ ਜੰਗਲ ਦੇ ਵਿੱਚ ਸੁੱਤਾ ਪਿਆ ਨੀ ਮੇਰਾ ਬਾਜਾਂ ਵਾਲਾ ਮਾਹੀ। ਉਹ ਜੰਗਲ ਦੇ ਵਿੱਚ ਸੁੱਤਾ ਪਿਆ ਨੀ ਮੇਰਾ ਬਾਜਾਂ ਵਾਲਾ ਮਾਹੀ। ਉਹ ਜੰਗਲ ਦੇ ਵਿੱਚ ਸੁੱਤਾ ਪਿਆ ਨੀ ਮੇਰਾ ਬਾਜਾਂ ਵਾਲਾ ਮਾਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।